ਅਮਰ ਸਿੰਘ ਚਮਕੀਲੇ ਨਾਲ ਸੰਬੰਧਿਤ ਮੈਨੂੰ ਕਿਸੇ ਬੰਦੇ ਨੇ ਇੱਕ ਹੋਰ ਕਹਾਣੀ ਦੱਸੀ ਅਮਰ ਸਿੰਘ ਚਮਕੀਲੇ ਦੀ, ਜਦੋਂ ਅਮਰ ਸਿੰਘ ਚਮਕੀਲਾ ਸਟਾਰ ਬਣ ਗਿਆ। ਇੱਕ ਬਜ਼ੁਰਗ ਵਿਧਵਾ ਮਾਂ, ਉਹ ਇਸ ਤਰ੍ਹਾਂ ਮਿਲੀ ਅਮਰ ਸਿੰਘ ਚਮਕੀਲੇ ਨੂੰ ਕਿ ਕਿਸੇ ਪਿੰਡ 'ਚ ਪ੍ਰੋਗਰਾਮ ਲਾਣ ਚਮਕੀਲਾ ਆਪਣੇ ਸਾਥੀਆਂ ਦੇ ਨਾਲ, ਬੀਬਾ ਅਮਰਜੋਤ ਤੇ ਬਾਕੀ ਜਿੰਨੇ ਮਿਊਜ਼ੀਸ਼ੀਅਨ ਸੀ ਉਹਨਾਂ ਦੇ ਨਾਲ ਗਿਆ ਹੋਇਆ ਸੀਗਾ। ਤੇ ਉੱਥੇ ਪਤਾ ਲੱਗਦਾ ਇੱਕ ਬੁੱਢੜੀ ਮਾਤਾ ਆ ਜਿਹੜੀ ਕਿ ਤੁਰਨ ਫਿਰਨ ਤੋਂ ਵੀ ਸਮਝ ਲਓ ਗਈ ਆ, ਤੇ ਉਹਦੀ ਧੀ ਦਾ ਵਿਆਹ ਆ ਤੇ ਪਿੰਡ ਵਾਲੇ ਵੀ ਮਾੜਾ ਮੋਟਾ ਕਰ ਰਹੇ ਆ, ਪਰ ਵਿਆਹ ਕਰਨਾ ਆ ਭਈ ਕੋਈ ਹੈਲਪ ਨਹੀਂ ਕਰ ਰਿਹਾ। ਰਿਸ਼ਤੇਦਾਰ ਵੀ ਮੁੱਖ ਮੋੜ ਗਏ ਹੋਏ ਆ ਤੇ ਪਿੰਡ ਵਾਲੇ ਵੀ ਏਦਾਂ ਹੀ ਆ। ਭਈ ਕਿਸੇ ਨੇ ਏਦਾਂ ਗੱਲ ਕਰਤੀ ਪੰਚਾਇਤ ਮੈਂਬਰਾਂ ਚੋਂ, ਜਿਹੜੇ ਉੱਥੇ ਮੇਲਾ ਕਰਵਾਉਣ ਵਾਲੇ ਸੀਗੇ, ਪ੍ਰਬੰਧਕ ਪੰਚਾਇਤ ਮੈਂਬਰ ਪਿੰਡ ਦੇ, ਉਹਨਾਂ ਨੇ। ਤੇ ਜਦੋਂ ਗੱਲ ਕੀਤੀ ਤੇ ਚਮਕੀਲਾ ਜੀ ਕਹਿੰਦੇ ਕੋਈ ਗੱਲ ਨਹੀਂ, ਤੇ ਆਪਣੇ ਦੋਸਤ ਨੂੰ ਕਿਹਾ, ਯਾਰ ਜਾ ਕੇ ਪਤਾ ਕਰ ਤਾਂ ਕੀ ਗੱਲਬਾਤ ਆ। ਤੇ ਉਹ ਸੱਚੀ ਜਦੋਂ ਜਾ ਕੇ ਦੇਖਿਆ, ਉਹ ਮਾਤਾ ਮੰਜੇ ਤੇ ਪਈ ਸੀ ਤੇ ਉਹਦੀ ਧੀ ਦਾ ਵਿਆਹ ਸੱਚੀ ਹੋਣੇ ਵਾਲਾ ਸੀਗਾ ਤੇ ਉਹਨਾਂ ਦੇ ਕੋਲ ਕੱਖ ਵੀ ਨਹੀਂ ਸੀਗਾ। ਤੇ ਕਹਿੰਦੇ ਵਿਆਹ ਵੀ ਰੱਖ ਲਿਆ ਸੀਗਾ ਤੇ ਉਹਨਾਂ ਦੇ ਘਰ ਕੱਖ ਵੀ ਨਾ। ਤੇ ਜਦੋਂ ਦੇਖਿਆ, ਉਹਨੇ ਆ ਕੇ ਦੱਸਿਆ, ਤੇ ਉਹ ਕਹਿੰਦਾ ਸੀ, ਸੱਚੀ ਉਹਨੇ ਤਾਂ ਵਿਆਹ ਰੱਖ ਲਿਆ ਵੀ ਉਹਨਾਂ ਦੇ ਤਾਂ ਕੋਲ ਕੱਖ ਦੋ ਕੱਪੜੇ ਵੀ ਹੈ ਨਹੀਂ। ਫਿਰ ਕਹਿੰਦੇ ਚਮਕੀਲੇ ਨੇ ਕਿਹਾ ਵੀ ਭਾਈ ਪਹਿਲਾਂ ਤਾਂ ਉਹਨਾਂ ਦੇ ਕੁੜੀ ਲਈ ਕੱਪੜਾ ਲੀੜਾ ਬਣਾਓ, ਸਾਰਾ ਕੁਝ ਬਣਾਓ, ਮਾੜਾ ਮੋਟਾ ਜਿੰਨਾ ਵੀ ਹੁੰਦਾ, ਜਿੰਨੇ ਕੁ ਜੋਗਾ ਉਹਨਾਂ ਦਿਨਾਂ ਚ ਅਮਰ ਸਿੰਘ ਚਮਕੀਲਾ ਹੋਊਗਾ। ਉਹਨੇ ਜੀ ਸਾਰਾ ਕੁਝ ਕੀਤਾ ਜਿੰਨਾ ਵੀ ਹੋਇਆ ਕਰਕੇ, ਤੇ ਫਿਰ ਇੱਕ ਬੰਦੇ ਦੀ ਡਿਊਟੀ ਲਾਈ ਉਹਨਾਂ ਦੇ ਪੰਚਾਇਤ ਮੈਂਬਰ ਦੇ ਪਿੰਡ ਚੋਂ ਵੀ ਭਾਈ ਤੁਸੀਂ ਇਹ ਕਰਨਾ ਮੂਹਰੇ ਹੋ ਕੇ ਤੇ ਮੈਂ ਤੁਹਾਨੂੰ ਆਹ ਮਾਇਆ ਦਿੰਨਾ। ਤੇ ਮਾਇਆ ਦਿੱਤੀ ਅਮਰ ਸਿੰਘ ਚਮਕੀਲੇ ਨੇ। ਇੱਥੇ ਮੈਂ ਦੱਸ ਨਹੀਂ ਸਕਦਾ ਕਿੰਨੀ ਦਿੱਤੀ, ਤੇ ਇੰਨੀ ਕੁ ਦਿੱਤੀ ਵੀ ਉਹ ਕੁੜੀ ਦਾ ਵਿਆਹ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਗਿਆ। ਉਹਨਾਂ ਦਿਨਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, 4500 ਰੁਪਈਆ ਤੇ 6000 ਰੁਪਈਆ ਆਪਣੇ ਪ੍ਰੋਗਰਾਮ ਦਾ ਲੈਂਦਾ ਸੀ। ਤੇ ਉਹਨੇ ਸੋਚਿਆ ਵੀ ਚੱਲ ਕੋਈ ਨਹੀਂ, ਜੇ ਇੱਕ ਅੱਧੇ ਪ੍ਰੋਗਰਾਮ ਦੇ ਦੇ ਵੀ ਦਿੱਤੇ ਤੇ ਇੱਕ ਧੀ ਦਾ ਕੰਨਿਆਦਾਨ ਆ। ਤੇ ਫਿਰ ਬਾਕੀ ਲੋਕਾਂ ਨੇ ਵੀ ਅਮਰ ਸਿੰਘ ਚਮਕੀਲੇ ਦੇ ਨਾਲ ਮਦਦ ਕੀਤੀ, ਕਿਉਂਕਿ ਜਦੋਂ ਇੱਕ ਜਣਾ ਕਰਨ ਲੱਗਦਾ ਫਿਰ ਦੂਜੇ ਵੀ ਖੜ ਜਾਂਦੇ ਆ। ਜਦੋਂ ਚਮਕੀਲਾ ਖੜ ਗਿਆ ਤੇ ਬਾਕੀ ਵੀ ਖੜ ਗਏ ਤੇ ਉਸ ਧੀ ਦਾ ਬਹੁਤ ਹੀ ਵਧੀਆ ਵਿਆਹ ਕੀਤਾ ਗਿਆ ਸੀ। ਤੇ ਉਹਦੇ ਵਿੱਚ ਜਿਹੜਾ ਅਹਿਮ ਯੋਗਦਾਨ ਸੀ ਉਹ ਅਮਰ ਸਿੰਘ ਚਮਕੀਲੇ ਦਾ ਸੀਗਾ। ਤੇ ਕੱਲਾ ਗਾਇਕ ਹੀ ਵਧੀਆ ਨਹੀਂ ਸੀ ਅਮਰ ਸਿੰਘ ਚਮਕੀਲਾ, ਇਨਸਾਨ ਵੀ ਇੰਨਾ ਵਧੀਆ ਸੀਗਾ ਤੇ ਉਹ ਆਮ ਗਰੀਬ ਦਾ, ਗੁਰਬੇ ਦਾ ਬਹੁਤ ਦੁੱਖ ਦਰਦੀ ਸੀਗਾ। ਹਮੇਸ਼ਾ ਹੀ ਕਹਿੰਦੇ ਉਹਨੂੰ ਇਹ ਹੁੰਦਾ ਸੀਗਾ ਵੀ ਜੇ ਕਿਸੇ ਗਰੀਬ ਦੇ ਜਾਂ ਦੁਖੀ ਦੇ ਕੰਮ ਆ ਜਾਈਏ ਤੇ ਇਸ ਤੋਂ ਵੱਧ ਕੇ ਕੀ ਆ, ਅੱਜ 2 ਰੁਪਈਏ ਦੋ ਛਿੱਲੜ ਰੱਬ ਨੇ ਦਿੱਤੇ ਆ, ਚੱਲ ਕਿਸੇ ਚੰਗੇ ਪਾਸੇ ਵੀ ਲੱਗੀ ਜਾਣ, ਕਿਉਂਕਿ ਚਮਕੀਲਾ ਆਪ ਬਹੁਤ ਅੱਤ ਦੀ ਗਰੀਬੀ ਚੋਂ ਉੱਠ ਕੇ ਉੱਪਰ ਗਿਆ ਸੀ। ਤੇ ਉਹ ਧੀ ਦਾ ਵਿਆਹ ਕੀਤਾ ਭੈਣ ਦਾ, ਤੇ ਉਹ ਅੱਜ ਵੀ ਵਸਦੀ ਆ। ਤੇ ਕਹਿੰਦੇ ਉਹਦੇ ਵਿਆਹ ਦੇ ਵਿੱਚ ਬਹੁਤ ਵੱਡੀ ਹੈਲਪ ਅਮਰ ਸਿੰਘ ਚਮਕੀਲੇ ਨੇ ਕੀਤੀ ਸੀ। ਤੇ ਇਸ ਤਰ੍ਹਾਂ ਦਾ ਚਮਕੀਲਾ ਸੀਗਾ, ਬਣਾ ਕੇ ਬਹੁਤ ਹੋਰ ਤਰ੍ਹਾਂ ਦਾ ਦਿਖਾ ਲਿਆ ਗਿਆ ਜੋ ਚਮਕੀਲੇ ਦੇ ਬਸ ਇੱਕ ਗੀਤਾਂ ਨੂੰ ਲੈ ਕੇ ਬਹਿ ਜਾਂਦੇ, ਪਰ ਆਹ ਵੀ ਇੱਕ ਅਸਲ ਤਸਵੀਰ ਆ ਚਮਕੀਲੇ ਦੀ।
ਇਸ ਤਰ੍ਹਾਂ ਦੀ ਕਹਾਣੀ ਜੇ ਤੁਹਾਨੂੰ ਵੀ ਕੋਈ ਹੋਵੇ ਪਤਾ ਤਾਂ ਮੈਨੂੰ ਮੈਸੇਜ ਦੇ ਵਿੱਚ ਲਿਖ ਸਕਦੇ ਹੋ, ਤੇ ਜਿਹੜਾ ਵੀਰ ਵੀ ਮੈਨੂੰ ਭੇਜਦਾ, ਮੈਂ ਉਹਨਾਂ ਦੀ ਕਹਾਣੀ ਅੱਗੇ ਤੱਕ ਜ਼ਰੂਰ ਚਮਕੀਲਾ ਜੀ ਦੇ ਨਾਲ ਸੰਬੰਧਿਤ ਵਾ ਜਿਹੜੀਆਂ ਪਹੁੰਚਾ ਰਿਹਾ ਹਾਂ। ਸੋ ਧੰਨਵਾਦ, ਹੋ ਸਕੇ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਵੀ ਪਹੁੰਚਾਉਣ ਦੀ ਖੇਚਲ ਕਰਨੀ।